ਅਸੀਂ ਤਾਂ ਮਹਿਕਮੇ ਦਾ ਨਿੱਜੀਕਰਨ ਕਰਨਾ ਹੈ, ਅਸੀਂ ਤਾਂ ਠੇਕੇ ਤੇ ਦੇਣੇ ਆ। ਉਹ ਪੜ੍ਹਾ ਉਹਨਾਂ ਨੇ ਕੀ ਸੋਚਿਆ ਵੀ ਸਕੂਲਾਂ ਦੇ ਵਿੱਚ ਮਾਸਟਰ ਹੀ ਆਪਾਂ ਰੱਖਣੇ ਬੰਦ ਕਰ ਦਿਓ। ਸਕੂਲਾਂ ਦੇ ਵਿੱਚ ਮਾਸਟਰ ਰੱਖਣੇ ਬੰਦ ਕਰਤੇ, ਸਕੂਲ ਵਿਹਲੇ ਹੋਣੇ ਸ਼ੁਰੂ ਕਰਤੇ। ਕੋਈ ਇਮਾਰਤਾਂ ਵੱਲ ਧਿਆਨ ਨਾ ਦਿੱਤਾ ਗਿਆ, ਕਿਸੇ ਫਰਨੀਚਰ ਵੱਲ ਨਾ ਧਿਆਨ ਦਿੱਤਾ ਗਿਆ ਤੇ ਬੱਚੇ ਥੋੜੇ ਜਾਣੇ ਲੱਗ ਗਏ। ਤੇ ਪ੍ਰਾਈਵੇਟ ਸਕੂਲਾਂ ਨੂੰ ਮਾਨਤਾ ਦੇਤੀ ਵੀ ਤੁਸੀਂ ਧੜਾ ਧੜ ਆਪਣੇ ਸਕੂਲ ਖੋਲ ਲਓ ਤੇ ਤੁਸੀਂ ਮਰਜ਼ੀ ਜਿੰਨੀਆਂ ਮਰਜ਼ੀਆਂ ਫੀਸਾਂ ਕਰੋ, ਜਿਹੋ ਜਿਹੀਆਂ ਮਰਜ਼ੀ ਵਰਦੀਆਂ ਲਾਓ, ਜਿਹੋ ਜਿਹੀਆਂ ਮਰਜ਼ੀ ਕਿਤਾਬਾਂ ਲਾਓ, ਇਹ ਸਾਰੀ ਖੁੱਲ੍ਹ ਸਰਕਾਰ ਨੇ ਦਿੱਤੀ। ਤੇ ਅਕਾਲੀ ਸਰਕਾਰ ਨੇ ਕੀ ਕੀਤਾ ਸੀ? ਕਹਿੰਦੇ 8ਵੀਂ ਤੱਕ ਫੇਲ ਹੀ ਨਹੀਂ ਕਰਨਾ। ਉਹ ਦੱਸੋ, ਜਦੋਂ ਮਕਾਨ ਦੀ ਨਿਉ ਨਿਕੰਮੀ ਹੋ ਗਈ ਤੇ ਉਹਦੇ ਤੇ ਮਕਾਨ ਕਿਵੇਂ ਪਊਗਾ? ਇਹ ਉਹਨਾਂ ਨੇ ਫਰਮਾਨ ਜਾਰੀ ਕਰਤਾ, ਕਹਿੰਦੇ 8ਵੀਂ ਜਮਾਤ ਤੱਕ ਕਿਸੇ ਨੂੰ ਫੇਲ ਹੀ ਨਹੀਂ ਕਰਨਾ। ਤੇ ਸਾਡਾ ਭਵਿੱਖ ਸੀ ਜਿਹੜਾ, ਉਹ ਸਰਕਾਰ ਖਤਮ ਕਰਨ ਵਾਸਤੇ ਤੁਰ ਪਈ। ਪ੍ਰਾਈਵੇਟ ਸਕੂਲਾਂ ਦੇ ਵਿੱਚ ਦੇਖ ਲਓ ਭਰਾਵੋ, ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਕਿੰਨਾ ਕਿੰਨਾ ਖਰਚਾ ਹੁੰਦਾ ਹੈ। ਕਦੇ ਵੈਨ ਦਾ ਖਰਚਾ ਆ ਗਿਆ, ਕਦੇ ਟਿਊਸ਼ਨ ਦਾ ਖਰਚਾ ਆ ਗਿਆ, ਕਦੇ ਵਰਦੀ ਦਾ ਖਰਚਾ ਆ ਗਿਆ, ਕਦੇ ਕਿਤਾਬਾਂ ਬਦਲ ਗਈਆਂ, ਤੇ ਸਾਨੂੰ ਭਰਾਵੋ ਫਿਕਰ ਹੋ ਜਾਂਦਾ ਵੀ ਅਸੀਂ ਬੱਚੇ ਨੂੰ ਇੰਨੀਆਂ ਚੀਜ਼ਾਂ ਕਿਵੇਂ ਲੈ ਕੇ ਦੇਈਏ। ਇਹ ਸਾਰਾ ਸਿਸਟਮ ਹੈ ਜਿਹੜਾ ਸਰਕਾਰ ਨੇ ਨਿੱਜੀ ਹੱਥਾਂ 'ਚ ਦੇ ਦਿੱਤਾ। ਫਿਰ ਭਾਈ ਹਸਪਤਾਲਾਂ ਦੀ ਗੱਲ ਕਰ ਲਈਏ ਭਰਾਵੋ, ਪ੍ਰਾਈਵੇਟ ਹਸਪਤਾਲ ਧੜਾ ਧੜ ਖੁੱਲ ਰਹੇ ਆ। ਸਰਕਾਰ ਦਾ ਸਰਕਾਰੀ ਹਸਪਤਾਲਾਂ ਵੱਲ ਕੋਈ ਧਿਆਨ ਨਹੀਂ। ਆ ਕਲੀਨਿਕ ਸੈਂਟਰ ਖੋਲ੍ਹਤੇ ਇਹਨਾਂ ਨੇ, ਕਹਿੰਦੇ ਅਸੀਂ ਕਲੀਨਿਕ ਸੈਂਟਰ ਖੋਲ ਦਿੰਦੇ ਆ, ਉੱਥੇ ਬੜੀਆਂ ਦਵਾਈਆਂ ਮਿਲਣਗੀਆਂ, ਬੜਾ ਇਲਾਜ ਹੋਊਗਾ। ਸੈਕਟਰੀ ਸਾਹਿਬ ਉਹਨਾਂ ਨੇ ਕਹਿਤਾ ਵੀ ਭਾਈ ਟਾਈਮ ਹੋ ਗਿਆ ਤੇ ਇਹ ਜਿੱਤ ਜੈ ਜਨਤਾ ਜੈ ਸ਼੍ਰੀ ਜਿੱਤ।
ਇਹ ਸੀ ਸਾਥੀ ਜਿਨ੍ਹਾਂ ਨੇ ਆਪਣੇ, ਗੁਲਜ਼ਾਰ ਸਿੰਘ ਜੀ, ਇਹਨਾਂ ਨੇ ਆਪਣੇ ਵਿਚਾਰ ਵਿਆਖਿਆ ਤਹਿਤ ਰੱਖੇ ਨੇ। ਅਗਲੇ ਬੁਲਾਰੇ ਨੇ ਗੁਲਾਬ ਸਿੰਘ ਜਿਉਂਦ, ਬੀਕੇਯੂ ਉਗਰਾਹਾਂ, ਸੀਨੀਅਰ ਮੀਤ ਪ੍ਰਧਾਨ ਬਲਾਕ ਨੇ, ਉਹ ਆਪਣੇ ਵਿਚਾਰ ਰੱਖਣਗੇ। ਉਸ ਤੋਂ ਬਾਅਦ ਹਰਮੇਲ ਸਿੰਘ ਜੱਗੂ ਭਾਈ ਰੂਪਾ ਤਿਆਰ ਰਹਿਣ। ਆਓ ਜੀ।
ਭੈਣੋ ਤੇ ਭਰਾਵੋ, ਅੱਜ ਦੇ ਸੱਦੇ ਤੇ ਪਹੁੰਚੇ ਜੋ ਕਿ ਸੰਯੁਕਤ ਮੋਰਚੇ ਨੇ ਆਪਾਂ ਨੂੰ ਕਾਲ ਦਿੱਤੀ ਸੀਗੀ, ਜੋ ਕਿ ਇੱਥੋਂ ਦੇ ਨਿਕੰਮੇ ਮੁੱਖ ਮੰਤਰੀ ਨੇ, ਜਿਹੜਾ ਕਹਿੰਦਾ ਸੀ ਸੱਥਾਂ ਵਿੱਚ ਸਰਕਾਰ ਚੱਲੂਗੀ, ਪਿੰਡਾਂ 'ਚ ਚੱਲੂਗੀ, ਲੋਕਾਂ 'ਚ ਚੱਲੂਗੀ, ਵੱਡੇ ਵੱਡੇ ਵਾਅਦੇ ਕਰਕੇ ਉਹ ਰਾਜਗੱਦੀ ਤੇ ਬੈਠਾ ਗਾ ਭਰਾਵੋ, ਤੇ 3 ਸਾਲ ਹੋ ਗਏ ਬਣੇ ਪਏ ਨੂੰ। ਅੱਜ ਤੱਕ ਕਿਸਾਨਾਂ, ਮਜ਼ਦੂਰਾਂ ਨੂੰ, ਕਿਸੇ ਵੀ ਵਰਗ ਨੂੰ ਕੁਛ ਨਹੀਂ ਦਿੱਤਾ।
ਕਿਉਂਕਿ ਉਦੋਂ ਚੋਣ ਵਾਅਦੇ ਬੜੇ ਕੀਤੇ ਸੀਗੇ, ਪਰ ਆਪਦਾ ਚਿਹਰਾ ਜ਼ਰੂਰ ਨੰਗਾ ਹੋ ਗਿਆ ਇਸ ਨਿਕੰਮੇ ਮੁੱਖ ਮੰਤਰੀ ਦਾ, ਵੀ ਬਾਕੀ ਇਹ ਲੋਕਾਂ ਦਾ ਗਾ ਕਿ ਉਹਨਾਂ ਜੋਕਾਂ ਦਾ ਗਾ। ਕਿਉਂਕਿ ਵੋਟਾਂ ਵੇਲੇ ਤਾਂ ਆ ਕੇ ਬੜੇ ਬੜੇ ਵਾਅਦੇ ਕਰਦੇ ਆ ਸਾਡੇ ਨਾਲ, ਅਸੀਂ ਆਹ ਵੀ ਕਰ ਦਾਂਗੇ, ਅਸੀਂ ਆਹ ਵੀ ਕਰ ਦਾਂਗੇ, ਤੁਹਾਡੀ ਜਿੱਤ ਸਾਡੀ ਜਿੱਤ। ਇਸ ਕਰਕੇ ਭਰਾਵੋ, ਉਹਨਾਂ ਦੀ ਤਾਂ ਜਿੱਤ ਹੋ ਜਾਂਦੀ ਆ, ਪਰ ਆ ਸਾਡੇ ਲੋਕਾਂ ਦੀ ਗਿਣਤੀ ਲੋਕਾਂ ਦੀ ਜਿੱਤ ਨਹੀਂ ਹੁੰਦੀ। ਇਸ ਕਰਕੇ ਜੋ ਕਿ ਆਪਾਂ 5 ਤਰੀਕ ਨੂੰ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਚੰਡੀਗੜ੍ਹ ਦਾ ਰੱਖਿਆ ਸੀਗਾ ਵੀ ਚੰਡੀਗੜ੍ਹ ਜਾਣਾ, ਹਫ਼ਤਾ ਲਾਉਣਾ ਗਾ, ਜੋ ਸਾਡੀਆਂ 18 ਮੰਗਾਂ ਗੀਆਂ, ਜੋ ਉਹਨਾਂ ਨੇ ਮੰਨੀਆਂ ਹੋਈਆਂ, ਉਹ ਲਾਗੂ ਕਰਾਉਣੀਆਂ ਗੀਆਂ। ਪਰ ਹਕੂਮਤ ਐਡੀ ਘਰਵਾਈ ਹੋਈ, ਉਹ ਸਾਡੇ ਆਗੂਆਂ ਦੀਆਂ ਗੱਲਾਂ ਨਹੀਂ ਸੁਣ ਸਕੀ। ਜਾਣੀ ਉਸ ਮੀਟਿੰਗ ਦੇ ਵਿੱਚੋਂ ਪਤਾ ਨਹੀਂ ਕਿਵੇਂ ਖੂਹਾ ਲੜਿਆ ਹੁੰਦਾ ਗਾ, ਐ ਬੁੜਕ ਕੇ ਭੱਜ ਕੇ ਉੱਠਿਆ ਗਾ। ਕਿਉਂਕਿ ਜਦੋਂ ਆ ਕਿਰਤੀ ਲੋਕ, ਕਿਰਤੀ ਲੋਕਾਂ ਦੇ ਆਗੂ ਇਹੋ ਜਿਹੇ ਮੁੱਖ ਮੰਤਰੀਆਂ ਕੋਲੇ ਗੱਲਾਂ ਰੱਖਦੇ ਆ ਆਪਦੀ ਸਾਰੀ, ਉਹਨਾਂ ਕੋਲੇ ਇਹਨਾਂ ਗੱਲਾਂ ਦੇ ਜਵਾਬ ਨਹੀਂ ਹੁੰਦੇ ਭਰਾਵੋ, ਕਿਉਂਕਿ ਉਹ ਘਰਾਣੇ ਲੋਕਾਂ ਦੇ ਬਣ ਚੁੱਕੇ ਆ। ਵੀ ਇਹਨਾਂ ਦੱਬੇ ਕੁਚਲੇ ਲੋਕਾਂ ਦੀ ਇਹ ਆਵਾਜ਼ ਕਿਉਂ ਚੱਕ ਰਹੇ ਆ? ਇਸ ਕਰਕੇ ਭਰਾਵੋ, ਇਹਨਾਂ ਨੂੰ ਵੱਡਾ ਦੁੱਖ ਆਉਂਦਾ ਗਾ। ਫਿਰ ਉਹਨੇ ਜਿਹੜਾ ਆਪਦਾ ਰੂਪ, ਅਸਲੀ ਚਿਹਰਾ ਉਹ ਦਿਖਾਇਆ ਇੱਥੋਂ ਦੇ ਮੁੱਖ ਮੰਤਰੀ ਨੇ। ਆਪਦਾ ਚਿਹਰਾ ਜਿਹੜਾ ਕਹਿੰਦਾ ਸੀ ਹੁਣ ਕਰ ਲੈ ਜਿਹੜਾ ਕੋਈ ਕਰਨਾ ਹੋਇਆ, ਲਾ ਲੈ ਧਰਨੇ ਜਿਹੜੇ ਕੁਝ ਲਾਉਣੇ ਹੋਏ, ਮੈਂ ਹੁਣ ਆਪ ਦੇਖੂੰਗਾ। ਜਾਣੀ ਉਹਦੇ ਵਿੱਚ ਹੰਕਾਰ ਦੀ ਝਲਕ ਮਿਲੀ ਆ ਭਰਾਵੋ। ਫਿਰ ਉਹਨੇ ਉਹ ਕੁਛ ਕਰਕੇ ਵੀ ਦਿਖਾਇਆ ਗਾ। 3 ਤਰੀਕ ਨੂੰ ਮੀਟਿੰਗ ਆਪਣੇ ਸ਼ਾਮ ਨੂੰ ਖਤਮ ਹੁੰਦੀ ਆ ਤੇ ਰਾਤ ਨੂੰ 2 ਵਜੇ, 1 ਵਜੇ ਭਰਾਵੋ ਆਪਣੇ ਘਰਾਂ ਦੇ ਵਿੱਚ ਛਾਪੇ ਮਾਰਨ ਲੱਗੇ ਉਹ। ਹੱਲ ਹੱਲ ਕਰਦੀ ਪੁਲਿਸ ਪਿੰਡਾਂ ਦੇ ਵਿੱਚ ਗੇੜੇ ਦਿੰਦੀ ਫਿਰਦੀ ਰਹੀ ਵੀ ਸਾਡੇ ਆਗੂ ਵੀ ਬਹੁਤ ਸਾਰੇ ਗ੍ਰਿਫਤਾਰ ਕਰ ਲਏ, ਵਰਕਰ ਵੀ ਬਹੁਤ ਸਾਰੇ ਗ੍ਰਿਫਤਾਰ ਕਰ ਲਏ ਭਰਾਵੋ। ਉਹਦਾ ਚਿਹਰਾ ਹੁਣ ਨੰਗਾ ਹੋਇਆ, ਪਰ ਲੋਕਾਂ ਦੇ ਵਿੱਚ ਵੱਡੀ ਦਹਿਸ਼ਤ ਪਾਉਣਾ ਚਾਹੁੰਦਾ ਸੀ, ਲੋਕਾਂ ਦੇ ਵਿੱਚ ਵੱਡਾ ਪ੍ਰਭਾਵ ਪਾਉਣਾ ਚਾਹੁੰਦਾ ਸੀ ਵੀ ਲੋਕਾਂ ਨੂੰ ਕੁੱਟ ਕੇ ਅਸੀਂ ਅੰਦਰ ਵਾੜ ਲਾਂਗੇ। ਆਹ ਪਿੰਡਾਂ ਦੇ ਵਿੱਚ ਵੱਡੀ ਫੋਰਸ ਲੰਘਾ ਕੇ ਵੀ ਲੋਕਾਂ ਨੇ ਕਿਸੇ ਨੇ ਸੜਕਾਂ ਤੇ ਨਹੀਂ ਆਉਣਾ। ਇਸ ਕਰਕੇ ਭਰਾਵੋ, ਤੁਸੀਂ ਵਧਾਈ ਦੇ ਪਾਤਰ ਹੋ। ਉਹ ਸਾਰਾ ਕੁਝ ਰੋਕਾ ਤੋੜਦੇ ਹੋਏ, ਉਹ ਸਾਰਾ ਕੁਝ ਭੰਨਦੇ ਹੋਏ, ਪੁਲਿਸ ਦੀ ਦਹਿਸ਼ਤ ਨੂੰ ਤੋੜਦੇ ਹੋਏ 5 ਤਰੀਕ ਨੂੰ ਤੁਸੀਂ ਵੱਡੀ ਗਿਣਤੀ ਵਿੱਚ ਸੜਕਾਂ ਤੇ ਆਏ ਹੋਗੇ। ਜਿਹੜਾ ਇਹ ਕਹਿੰਦਾ ਸੀ ਵੀ ਆਹ ਲੋਕ ਸੜਕਾਂ ਜਾਮ ਕਰ ਦਿੰਦੇ ਆ, ਆਹ ਯੂਨੀਅਨ ਵਾਲੇ ਸੜਕਾਂ ਰੋਕ ਦਿੰਦੇ ਆ, ਇਸ ਕਰਕੇ ਭਰਾਵੋ ਉਹ ਦਿਖਾਇਆ ਤੇ ਵੀ ਸੜਕਾਂ ਕਿਹਨੇ ਜਾਮ ਕੀਤੀਆਂ ਗਈਆਂ, ਸੜਕਾਂ ਕਿਹਨੇ ਰੋਕੀਆਂ ਗਈਆਂ? ਆਹ ਲੋਕ ਤਾਂ ਇੱਕ ਸਾਈਡ ਤੇ ਬੈਠੇ ਸੀਗੇ ਤੇ ਇਹਨਾਂ ਨੇ ਥਾਂ ਥਾਂ ਸੜਕਾਂ ਦੇ ਉੱਤੇ ਭਰਾਵੋ ਉਹ ਬੈਰੀਕੇਡ ਲਾ ਕੇ ਪੂਰਾ ਜਾਮ ਕੀਤਾ ਹੋਇਆ ਸੀਗਾ। ਜਿਹੜਾ ਕਹਿੰਦਾ ਸੀ, ਬਿਆਨ ਦੇਖ ਲਓ ਇਹਦਾ ਕਿਹੋ ਜਿਹਾ ਭਗਵੰਤ ਮਾਨ ਦਾ, ਆ ਕੇ ਬਾਹਰ ਮੀਡੀਆ ਦੇ ਵਿੱਚ ਦਿੰਦਾ ਸੀਗਾ ਬਿਆਨ ਭਰਾਵੋ ਕਿ ਮੈਂ 3.5 ਕਰੋੜ ਦਾ। ਇਸ ਕਰਕੇ ਸਾਰੇ ਲੋਕਾਂ ਦਾ ਖਿਆਲ ਰੱਖਣਾ, ਮੈਂ ਕਿਹਦੀ ਕਿਹਦੀ ਮੰਨਾਂ। ਇਹ ਭਰਾਵੋ ਸੜਕ ਝਲਕ ਪੈਂਦੀ ਉਹਦੇ ਵਿੱਚੋਂ ਸਾਡੀ ਭਰਾ ਮਰੂ ਜੰਗ ਕਰਾਉਣੀ ਚਾਹੁੰਦਾ ਗਾ ਉਹ, ਕਿਉਂਕਿ ਸਾਡੇ ਨਾਲ ਅੱਗੇ ਵੀ ਹੁੰਦੀਆਂ ਰਹੀਆਂ ਭਰਾਵੋ। ਅਸੀਂ ਧਰਮਾਂ ਦੇ ਨਾਂ ਤੇ ਜਜ਼ਬਾਤੀ ਹੋ ਜਾਂਦੇ ਆ, ਅਸੀਂ ਜਾਤਾਂ ਪਾਤਾਂ ਦੇ ਨਾਂ ਤੇ ਜਜ਼ਬਾਤੀ ਹੋ ਜਾਂਦੇ ਆ। ਨਹੀਂ ਭਰਾਵੋ, ਹੁਣ ਬਚਣ ਦੀ ਲੋੜ ਆ ਇਹਨਾਂ ਗੱਲਾਂ ਤੋਂ, ਇਹਨਾਂ ਹਕੂਮਤਾਂ ਦੇ ਇਹਨਾਂ ਬਿਆਨਾਂ ਨੂੰ ਨੋਟ ਕਰਨ ਦੀ ਲੋੜ ਆ ਵੀ ਸਾਡੇ ਭਾਈਚਾਰੇ ਸਾਂਝ ਦੇ ਵਿੱਚ ਕਿਵੇਂ ਤਰੇੜਾਂ ਪਵਾ ਰਹੇ ਆ ਇਹ ਲੋਕ ਭਰਾਵੋ। ਇਸ ਕਰਕੇ ਸਾਨੂੰ ਵੱਡੀ ਗਿਣਤੀ ਵਿੱਚ ਕਾਇਮ ਹੋਣਾ ਪੈਣਾਗਾ। ਇਸ ਰਾਜਗੱਦੀ ਦੇ ਵਿੱਚ ਜਿਹੜੇ ਜਾ ਕੇ ਬਹਿੰਦੇ ਆ, ਜਿਹੜੇ ਸਾਡੇ ਲੋਕ ਇਹਨਾਂ ਨੂੰ ਚੁਣ ਕੇ ਭੇਜਦੇ ਆ, ਉਹ ਸਾਡੇ ਲੋਕਾਂ ਦਾ ਨਹੀਂ ਕਿਤੇ ਬਣਦਾ ਭਰਾਵੋ, ਉਹਨਾਂ ਅਡਾਨੀਆਂ ਅੰਬਾਨੀਆਂ ਦਾ ਬਣਦਾ, ਝੋਲੀ ਚੱਕ ਬਣਿਆ ਹੋਇਆ ਦਾ ਮੁੱਖ ਮੰਤਰੀ ਵੀ ਕਾਲੀਆਂ ਐਨਕਾਂ ਲਾ ਕੇ। ਇਸ ਕਰਕੇ ਕਹਿੰਦੇ ਆ, ਸਾਨੂੰ ਕਿਰਤੀ ਲੋਕਾਂ ਨੂੰ ਇਕੱਠੇ ਹੋਣਾ ਪੈਣਾਗਾ। ਕਿਰਤ ਅਸੀਂ ਸਾਰੇ ਵਰਗਾਂ ਦੇ ਲੋਕ ਕਰਦੇ ਆ ਭਰਾਵੋ। ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਸਾਨੂੰ ਆਪਦੇ ਜਵਾਕਾਂ ਦੇ ਭਵਿੱਖ ਨੂੰ ਬਚਾਉਣਾ ਪੈਣਾਗਾ, ਆਉਣ ਵਾਲੇ ਭਵਿੱਖ ਨੂੰ ਬਚਾਉਣਾਗਾ, ਜ਼ਮੀਨਾਂ ਨੂੰ ਬਚਾਉਣਾਗਾ, ਕੁੱਲ ਕਿੱਤੇ ਨੂੰ ਬਚਾਉਣਾਗਾ। ਇਸ ਕਰਕੇ ਜੇ ਸਾਡੇ ਦਾਰੇ ਬਚਣਗੇ, ਆਹ ਤੁਹਾਡੇ ਇਕੱਠਾਂ ਦੇ ਨਾਲ ਬਚਣਗੇ ਭਰਾਵੋ, ਆਹ ਲੋਕਾਂ ਦੇ ਨਾਲ ਬਚਣਗੇ ਦਾਰੇ ਉਹ ਸਾਡੇ। ਨਹੀਂ ਹਕੂਮਤ ਸਾਰਾ ਕੁਛ ਪੂਰਾ ਪੰਜਾਬ ਕੀ ਪੂਰਾ ਭਾਰਤ ਨੂੰ ਦਾਅ ਤੇ ਲਾਈ ਬੈਠੀ ਆ ਭਰਾਵੋ। ਸਾਰੇ ਸਾਡੇ ਦਾਰੇ ਜਿਹੜੇ ਵੇਚਣ ਲੱਗੇ ਹੋਏ ਤਾਂ ਵੇਚ ਦਿੱਤੇ ਭਰਾਵੋ। ਇਸ ਕਰਕੇ ਹੁਣ ਉਹ ਕਹਿੰਦੇ ਆ ਵੀ ਡੰਡੇ ਨਾਲ ਵਾਲ ਕੁੱਟ ਕੇ ਇਹਨਾਂ ਲੋਕਾਂ ਨੂੰ ਅੰਦਰ ਵਾੜ ਦਾਂਗੇ ਅਸੀਂ। ਪਰ ਅਸੀਂ ਕਹਿੰਦੇ ਆ ਭਰਾਵੋ, ਅੰਦਰ ਵਾੜਨ ਦੀ ਲੋੜ ਨਹੀਂ ਗੀ, ਕਿਉਂਕਿ ਜੇ ਅਸੀਂ ਇਹਨਾਂ ਹਕੂਮਤਾਂ ਦੇ ਨਾਲ ਐ ਲੜ ਕੇ ਮਰਾਂਗੇ, ਉਹ ਮੌਤ ਤੋਂ ਚੰਗੀ ਹੋਊਗੀ ਭਰਾਵੋ। ਜੇ ਅਸੀਂ ਅੰਦਰ ਵੜ ਕੇ ਕਹਿ ਦਾਂਗੇ ਵੀ ਜਿਵੇਂ ਫਲਾਣੇ ਨਾਲ ਹੋ ਗਈ, ਉਵੇਂ ਆਪਣੇ ਨਾਲ ਹੋ ਜਾਊਗੀ, ਇਹਨਾਂ ਨੇ ਉਸ ਤੋਂ ਬਾਅਦ ਸਾਨੂੰ ਘਰਾਂ ਦੇ ਵਿੱਚ ਜਾ ਕੇ ਕੁੱਟਣਾ ਭਰਾਵੋ। ਇਹ ਹਕੂਮਤ ਦਾ ਚਿਹਰੇ ਦਾ ਪਤਾ ਲੱਗ ਰਿਹਾ, ਇਹਨਾਂ ਦੀਆਂ ਗੱਲਾਂ ਦਾ ਪਤਾ ਲੱਗ ਰਿਹਾ ਹੈਗਾ। ਸਾਨੂੰ ਅੰਦਰ ਵੜ ਕੇ ਇਹ ਕੁੱਟਣਗੇ ਆਉਣ ਵਾਲੇ ਸਮੇਂ ਦੇ ਵਿੱਚ, ਇਹਨਾਂ ਦੀ ਤਿਆਰੀ ਆ ਭਰਾਵੋ। ਇਸ ਕਰਕੇ ਅਸੀਂ ਤਾਂ ਤੁਹਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਕਹਿੰਦੇ ਆ, ਜਿਵੇਂ ਅੱਜ ਤੁਸੀਂ ਵੱਡੀ ਗਿਣਤੀ ਦੇ ਵਿੱਚ ਆ ਰਹੇ ਹੋ, ਥਾਂ ਥਾਂ ਆਪਣੇ ਵਿਧਾਇਕਾਂ ਦੇ ਵਾੜਾਂ ਦੇ ਮੂਹਰੇ, ਐਮਐਲਏ ਦੇ ਵਾੜਾਂ ਮੂਹਰੇ, ਮੰਤਰੀਆਂ ਦੇ ਵਾੜਾਂ ਮੂਹਰੇ ਆਹ ਮੰਗ ਪੱਤਰ ਦੇਣ ਲੱਗੇ ਹੋਏ ਆ। ਜਿਹੜਾ 92 93 ਦੇ ਵਿੱਚੋਂ ਇੱਕ ਵੀ ਚੂੰ ਨਹੀਂ ਨਿਕਲੀ ਵੀ ਇਸ ਭਗਵੰਤ ਦੇ ਮਾਨ ਦੇ ਖਿਲਾਫ ਕੋਈ ਬੋਲਿਆ ਹੋਵੇ ਭਰਾਵੋ। ਕਿਸੇ ਨੇ ਹਾਰਾ ਨਾਰਾ ਨਹੀਂ ਮਾਰਿਆ, ਜਿਹੜੇ ਸਾਡੇ ਪਿੰਡਾਂ ਦੇ ਸੱਥਾਂ ਦੇ ਵਿੱਚ ਆਉਂਦੇ ਆ ਇਹ ਲੋਕ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਕਾਇਮ ਹੋ ਜਾਓ ਭਰਾਵੋ। ਜੋ ਅਗਲੇ ਸਾਡੇ ਰੋਟ ਮਾਰਦੇ ਚੱਲਿਓ, ਜਿਹੋ ਜਿਹਾ ਵੀ ਸਾਨੂੰ ਸੱਦਾ ਆ ਗਿਆ, ਅਸੀਂ ਵੱਧ ਚੜ੍ਹ ਕੇ, ਅਸੀਂ ਦੁੱਗਣੇ ਚੜ੍ਹ ਕੇ ਹਿੱਸਾ ਲੈਣਾ ਹੈਗਾ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਜੀ ਗੁਲਾਬ ਸਿੰਘ ਜਿਉਂਦ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ। ਹੁਣ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਾਂ ਪ੍ਰੈਸ ਨੂੰ ਫੋਟੋ।